ਅਯੋਧਿਆ ਵਿੱਚ ਭਗਵਾਨ ਸ੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਰੱਖੇ ਸਮਾਗਮ ਦੀ ਤਰ੍ਹਾਂ ਸ੍ਰੀ ਰਾਮ ਸੇਵਕ ਸੰਘ ਰਾਮਪੁਰਾ ਫੂਲ ਵੱਲੋਂ ਸਥਾਨਕ ਗੀਤਾ ਭਵਨ ਵਿਖੇ ਵੀ ਸ੍ਰੀ ਹਨੂਮਾਨ ਚਾਲੀਸਾ ਤੇ ਰਾਮ ਸਤੁਤੀ ਦੇ ਪਾਠ ਕਰਵਾਏ ਗਏ, ਜਿਸ ਵਿੱਚ ਸਾਧਵੀ ਸੁਗੀਤਾ ਭਾਰਤੀ ਜੀ ਵੱਲੋਂ ਸੱਤ ਵਾਰ ਸ੍ਰੀ ਹਨੂਮਾਨ ਚਾਲੀਸਾ ਤੇ ਇੱਕ ਵਾਰ ਸ੍ਰੀ ਰਾਮ ਸਤੁਤੀ ਜੀ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਸਵਾਮੀ ਪ੍ਰੇਮਾਨੰਦ ਸ਼ਾਸਤਰੀ, ਮਹੰਤ ਭਗਵਾਨ ਦਾਸ, ਮਹੰਤ ਆਕਾਸ਼ ਮੁਨੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਸੰਘ ਦੇ ਪ੍ਰਧਾਨ ਸਤਪਾਲ ਸ਼ਰਮਾ ਨੇ ਦੱਸਿਆ ਕਿ ਅਯੋਧਿਆ ਵਿਖੇ ਸ੍ਰੀ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਸਮਰਪਿਤ ਰਾਮ ਭਗਤਾਂ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਸਮਾਗਮ ਕਰਵਾਇਆ ਗਿਆ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਭਾਗ ਲਿਆ। ਇਸ ਮੌਕੇ ਰਾਮ ਭਗਤਾਂ ਲਈ ਲੱਕੀ ਡਰਾਅ ਦਾ ਪ੍ਰਬੰਧ ਵੀ ਕੀਤਾ ਗਿਆ, ਜਿਸ ਵਿੱਚ ਚਾਲੀ ਰਾਮ ਭਗਤਾਂ ਨੂੰ ਇਨਾਮ ਵਜੋਂ ਭਗਵਾਨ ਸ੍ਰੀ ਰਾਮ ਚੰਦਰ ਜੀ ਦੇ ਚਾਂਦੀ ਦੇ ਸਰੂਪ ਦਿੱਤੇ ਗਏ ਅਤੇ ਉੱਨੀ ਸੌ ਬਿਆਨਵੇਂ ਦੇ ਕਾਰ ਸੇਵਕਾਂ ਸਮੇਤ ਸ਼ਹਿਰ ਦੀ ਵੱਖ-ਵੱਖ ਧਾਰਮਿਕ ਸੰਸਥਾਵਾਂ ਤੇ ਵਿਅਕਤੀਆਂ ਨੂੰ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਭਗਵਾਨ ਸ੍ਰੀ ਰਾਮ ਤੇ ਸਵਾਰੀ ਦੀ ਝਾਂਕੀ ਵਿਸ਼ੇਸ਼ ਖਿੱਚ ਦਾ ਕੇਂਦਰ ਬਣੀ। ਸਮਾਗਮ ਉਪਰੰਤ ਭੰਡਾਰਾ ਅਤੁੱਟ ਵਰਤਾਇਆ ਗਿਆ।
ਰਾਮ ਜੀ, ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਭਾਗਾਂ ਭਰਿਆ ਦਿਨ ਹੈ ਕਿ ਅੱਜ ਅਸੀਂ ਸਾਰਾ ਸਮੂਹ ਰਾਮਪੁਰਾ ਰਾਮਪੁਰਾ ਸਾਰੇ ਗੀਤਾ ਭਵਨ ਦੇ ਵਿੱਚ ਇਕੱਠੇ ਹੋਏ। ਸਮੂਹ ਇੱਥੇ ਚਲੀਸਾ ਦੇ ਪਾਠ ਹੋਏ, ਰਮਾਇਣ ਦੀ ਇੱਥੇ ਪਾਠ ਹੋਏ, ਇੱਥੇ ਸ਼੍ਰੀ ਰਾਮ ਜੀ ਦਾ ਨਾਮ ਲੈਤਾ ਗਿਆ, ਜਿਹਦੇ ਵਿੱਚ ਸਾਰੇ ਰਾਮਪੁਰੇ ਦੇ ਜਿੰਨੇ ਵੀ ਆਪਣੇ ਸੇਵਾ ਦਲ, ਜੋ ਵੀ ਇੱਥੇ ਕਾਵੜ ਸੰਘ, ਜੋ ਵੀ ਸੰਸਥਾਵਾਂ ਸੀ, ਸਾਰਿਆਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਤੇ ਉਹ ਸਹਿਯੋਗ ਦੇ ਨਾਲ ਜਿਹੜੇ ਅਸੀਂ ਅਯੋਧਿਆ ਜਾ ਕੇ ਦਰਸ਼ਨ ਕਰਨੇ ਸੀ ਸ਼੍ਰੀ ਰਾਮ ਜੀ ਦੇ, ਉਹ ਸਾਨੂੰ ਇੱਥੇ ਹੀ ਆਨੰਦ ਬਹੁਤ ਆਇਆ ਤੇ ਇੱਥੇ ਹੀ ਸਾਨੂੰ ਦਰਸ਼ਨ ਹੋਏ। ਇਸ ਕਰਕੇ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ ਕਿਹਾ ਜਾਂਦਾ। ਤੇ ਇਹ ਜਿਹੜਾ ਸਾਡਾ ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਸਾਡੇ ਮੀਡੀਆ ਭਰਾਵਾਂ ਨੇ ਇੰਨਾ ਸਾਥ ਦਿੰਦੇ ਆ। ਸਾਡੀ ਮੀਡੀਆ ਜਿਹੜੀ ਹੈਗੀ ਰਾਮਪੁਰੇ ਦੀ ਬਹੁਤ ਸਕਸੈਸ ਤੇ ਸੁਪਰ ਡੁਪਰ ਮੀਡੀਆ, ਕਿਉਂਕਿ ਅਸੀਂ ਇਹਨਾਂ ਨੂੰ ਤਾਂ ਕਹਿੰਦੇ ਆ, ਇਹ ਸਾਡੇ ਨਿੱਕੇ ਜਿਹੇ ਸੱਦੇ ਤੇ ਆ ਕੇ ਸਾਰੇ ਪ੍ਰੋਗਰਾਮ ਨੂੰ ਸੰਚਾਲਨ ਕਰ ਦਿੰਦੇ ਆ ਤੇ ਇਹਨਾਂ ਦੀ ਦੂਰ ਦੂਰ ਤੇ ਤੱਕ ਸਾਡੀ ਬਹੁਤ ਹੀ ਜ਼ਿਆਦਾ ਇਹਨਾਂ ਦੀ ਪ੍ਰੇਜ ਕੀਤੀ ਜਾਂਦੀ ਹੈ। ਸਾਡੇ ਮੀਡੀਆ ਵਾਲਿਆਂ ਦਾ ਤਾਂ ਅਸੀਂ ਤਾਂ ਧੰਨਵਾਦ ਕਰਦੇ ਆ, ਕਿਉਂਕਿ ਸਾਡੇ ਮੀਡੀਆ ਨੇ ਸਾਡੇ ਨਾਲ ਜੁੜ ਕੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਸਾਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ। ਇਸ ਕਰਕੇ ਜਿਹੜਾ ਅੱਜ ਪ੍ਰੋਗਰਾਮ ਹੋਇਆ, ਇਹ ਬਹੁਤ ਵਧੀਆ ਪ੍ਰੋਗਰਾਮ ਸੀ। ਇਸ ਦੀ ਸ਼ਲਾਘਾ ਵਾਸਤੇ ਮੇਰੇ ਕੋਲ ਕੋਈ ਸ਼ਬਦ ਨਹੀਂ। ਇਸ ਕਰਕੇ ਸਾਰੇ ਭਗਤਾਂ ਨੂੰ ਇਹੀ ਕਿਹਾ ਜਾਂਦਾ ਵੀ ਜੇ ਆਪਾਂ ਅਯੋਧਿਆ ਨਹੀਂ ਗਏ ਤਾਂ ਰਾਮ ਲੱਲਾ ਦਾ ਉਰੇ ਹੀ ਆਪਾਂ ਆਨੰਦ ਲੈਤਾ ਤੇ ਉਰੇ ਹੀ ਆਪਾਂ ਨੂੰ ਪੂਰਾ ਪੂਰਾ ਸਹਿਯੋਗ ਮਿਲਿਆ। ਤੇ ਇਸ ਕਰਕੇ ਮੈਂ ਸਾਰਿਆਂ ਦਾ ਸਹਿਯੋਗੀ ਰਾਮਪੁਰੇ ਦਾ ਧੰਨਵਾਦ ਕਰਦੀ ਹਾਂ ਤੇ ਸਾਡੇ ਮੀਡੀਆ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਦੀ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਬਾਈ ਜਨਵਰੀ ਦੋ ਹਜ਼ਾਰ ਚੌਵੀ ਦਿਨ ਸੋਮਵਾਰ, ਬੜਾ ਸੁਭਾਗਿਆਸ਼ਾਲੀ ਦਿਨ ਹੈ ਕਿ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਜੀ ਦੇ ਵਿੱਚ ਹੋ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਹੀ ਸ਼੍ਰੀ ਰਾਮ ਸੇਵਕ ਸੰਘ ਸਮੂਹ ਧਾਰਮਿਕ ਸਮਾਜਿਕ ਸੰਸਥਾਵਾਂ ਵੱਲੋਂ ਰਾਮਪੁਰਾ ਫੂਲ ਸ਼ਹਿਰ ਦੇ ਗੀਤਾ ਭਵਨ ਦੇ ਵਿੱਚ ਇੱਕ ਧਾਰਮਿਕ ਸਮਾਗਮ ਕੀਤਾ ਗਿਆ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਗਿਆਰਾਂ ਸੌ ਬੁੱਕਸ ਰਾਮ ਨਾਮ ਲੇਖਨ ਕਿਤਾਬਾਂ ਸ਼ਹਿਰ ਰਾਮਪੁਰਾ ਫੂਲ ਦੇ ਅੰਦਰ ਵੰਡੀਆਂ ਸੀ ਰਾਮ ਸੇਵਕਾਂ ਨੂੰ। ਉਹ ਘਰੋਂ ਇੱਕੀ ਮਾਲਾ ਰਾਮ ਰਾਮ ਦੀਆਂ ਲਿਖ ਕੇ ਲੈ ਕੇ ਇੱਥੇ ਆਏ ਸੀ ਔਰ ਉਸ ਦੇ ਸੰਬੰਧ ਦੇ ਵਿੱਚ ਆਪਾਂ ਇਹ ਸਾਰਾ ਪ੍ਰੋਗਰਾਮ ਅੱਜ ਸਾਮੂਹਿਕ ਸ਼੍ਰੀ ਹਨੂਮਾਨ ਚਾਲੀਸਾ ਜੀ ਦੇ ਪਾਠ ਔਰ ਸਾਮੂਹਿਕ ਸ਼੍ਰੀ ਰਾਮ ਸਤੁਤੀ ਦੇ ਪਾਠ ਸਾਰੀਆਂ ਸੰਗਤਾਂ ਨੇ ਮਿਲ ਕੇ, ਮਾਤਾ ਭੈਣਾਂ ਵੀਰਾਂ ਨੇ ਮਿਲ ਕੇ ਇੱਥੇ ਕੀਤੇ ਨੇ, ਜਿਸ ਦੇ ਵਿੱਚ ਮਹਾਨ ਤਪਸਵੀ ਸੰਤ ਵੀ ਪਹੁੰਚੇ ਸੀ ਔਰ ਬੜੀ ਖੁਸ਼ੀ ਹੋਈ ਕਿ ਅੱਜ ਜੋ ਵੀ ਇੱਥੇ ਸਾਡੀਆਂ ਮਾਤਾ ਭੈਣਾਂ ਆਈਆਂ, ਉਸ ਦੇ ਸੰਬੰਧ ਦੇ ਵਿੱਚ ਜੋ ਪ੍ਰੋਗਰਾਮ ਕੀਤਾ ਗਿਆ, ਇਹ ਸ਼੍ਰੀ ਰਾਮ ਸੇਵਕ ਸੰਘ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਇਹਦੇ ਸਵਾਮੀ ਭਗਵਾਨ ਦਾਸ ਜੀ ਔਰ ਸਵਾਮੀ ਪ੍ਰੇਮਾਨੰਦ ਜੀ ਸ਼ਾਸਤਰੀ, ਆਕਾਸ਼ ਮੁਨੀ ਜੀ ਔਰ ਸੁਗੀਤਾ ਭਾਰਤੀ ਜੀ ਔਰ ਇਹ ਸਾਰਾ ਪ੍ਰੋਗਰਾਮ ਬਾਬਾ ਬੰਸੀ ਵਾਲੇ ਜੀ ਦੀ ਕਿਰਪਾ ਦੇ ਨਾਲ ਇਸ ਗੀਤਾ ਭਵਨ ਦੇ ਵਿੱਚ ਸੰਪੰਨ ਕੀਤਾ ਗਿਆ ਹੈ। ਇਸ ਦੇ ਵਿੱਚ ਅਸੀਂ ਸ਼੍ਰੀ ਰਾਮ ਸੇਵਕ ਸੰਘ ਵੱਲੋਂ ਜੋ ਅਯੋਧਿਆ ਜੀ ਵਾਲੇ ਸ਼੍ਰੀ ਰਾਮ ਮੰਦਿਰ ਦੇ ਸਰੂਪ ਸੀ, ਉਹ ਸੰਗਤਾਂ ਨੂੰ ਦਿੱਤੇ ਨੇ ਔਰ ਜੋ ਲੋਟ ਸੀ ਸ਼੍ਰੀ ਰਾਮਚੰਦਰ ਜੀ ਦੇ ਚਾਂਦੀ ਦੇ ਸਰੂਪ, ਉਹ ਸੰਗਤਾਂ ਨੂੰ ਦਿੱਤੇ ਗਏ ਨੇ। ਜੈ ਸ਼੍ਰੀ ਰਾਮ।